ਵਿਧਾਨ ਸਭਾ ਹਲਕਾ ਤਰਨ ਤਾਰਨ ਦੇ ਪਿੰਡ ਪੰਜਵੜ ਕਲਾਂ ਵਿਖੇ ਅਕਾਲੀ ਦਲ ਨੂੰ ਉਸ ਵੇਲੇ ਭਾਰੀ ਝਟਕਾ ਲੱਗਾ ਜਦੋਂ ਸਾਬਕਾ ਸਰਪੰਚ ਵਿੱਕੀ ਅਤੇ ਮੌਜੂਦਾ ਸਰਪੰਚ ਤਰਸੇਮ ਸਿੰਘ ਆਪਣੀ ਸਮੁੱਚੀ ਪੰਚਾਇਤ ਅਤੇ ਪ- ਪੰਤਾਲੀ ਮੈਂਬਰਾਂ ਸਮੇਤ, ਪੰਤਾਲੀ ਪਰਿਵਾਰਾਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ। ਦੱਸ ਦਈਏ, ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਜਿਹੜੇ ਨੇ ਉਹ ਪੰਤਾਲੀ ਪਰਿਵਾਰਾਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਉਹ ਸ਼ਾਮਿਲ ਹੋਣ ਤੋਂ ਬਾਅਦ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਉਹਨਾਂ ਨੂੰ ਜੀ ਆਇਆਂ ਕਿਹਾ ਹੈ ਅਤੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਮਾਨ ਸਨਮਾਨ ਜ਼ਰੂਰ ਦਿੱਤਾ ਜਾਵੇਗਾ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਤਰਸੇਮ ਸਿੰਘ ਨੇ ਕਿਹਾ ਹੈ ਕਿ ਹਲਕਾ ਵਿਧਾਇਕ ਦੇ ਕੰਮਾਂ ਤੇ ਨੀਤੀਆਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਨੇ ਅਤੇ ਉਹਨਾਂ ਨੂੰ ਆਸ ਹੈ ਕਿ ਵਿਧਾਇਕ ਹਲਕੇ ਦੇ ਰਹਿੰਦੇ ਕੰਮ ਵੀ ਜਲਦ ਪੂਰੇ ਕਰਨਗੇ। ਤੇ ਸਾਬਕਾ ਸਰਪੰਚ ਵਿੱਕੀ ਨੇ ਕਿਹਾ ਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਹਲਕੇ ਦਾ ਪੈਦਲ ਦੌਰਾ ਕਰਕੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਹੈ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਅਜਿਹਾ ਵਿਧਾਇਕ ਅਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਹੈ ਜੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਘਰ ਘਰ ਜਾ ਕੇ ਸੁਣ ਰਿਹਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ।
ਰੱਖੀ ਗਈ ਹੈ, ਕਾਹਦੇ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਸੀ ਜੀ ਇਹ ਜੀ?
ਅੱਜ ਹੀ ਪਿੰਡ ਅ, ਪੰਜਵੜ ਕਲਾਂ ਵਿਖੇ ਅ, ਜਿਹੜੀ ਆ ਮੀਟਿੰਗ ਰੱਖੀ ਗਈ ਸੀ। ਸਰਦਾ- ਸਰਦਾਰ ਤਰਸੇਮ ਸਿੰਘ ਸਾਬਕਾ ਸਰਪੰਚ ਤੇ ਸਰਦਾਰ ਮੌਜੂਦਾ ਸਰਪੰਚ ਸਰਦਾਰ ਤਰਸੇਮ ਸਿੰਘ ਅਤੇ ਸਰਦਾਰ ਸੁਖਜਿੰਦਰਪਾਲ ਸਿੰਘ ਵਿੱਕੀ ਦੀ ਅਗਵਾਈ ਦੇ ਵਿੱਚ ਅ, ਬਹੁਤ ਗਿਣ- ਵੱਡੀ ਗਿਣਤੀ ਦੇ ਵਿੱਚ ਜਿੱਥੇ ਪੁਰਸ਼ਾਂ ਨੇ ਭਾਗ ਲਿਆ, ਉੱਥੇ ਔਰਤਾਂ ਨੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਗ ਲਿਆ। ਇੱਥੇ ਪਿੰਡ ਦੇ ਜੋ ਵਿਕਾਸ ਕਾਰਜ ਜੋ ਕਰਨ ਵਾਲੇ ਨੇ, ਉਹਨਾਂ ਬਾਰੇ ਚਰਚਾ ਹੋਈ ਆ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਤੇ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਸਰਦਾਰ ਤਰਸੇਮ ਸਿੰਘ ਸਰਪੰਚ ਤੇ ਸਰਦਾਰ ਸੁਖਜਿੰਦਰ ਸਿੰਘ ਵਿੱਕੀ ਦੀ ਅਗਵਾਈ ਦੇ ਵਿੱਚ ਬਹੁਤ ਪਰਿਵਾਰ ਜਿਹੜੇ ਲਗਭਗ ਪੰਤਾਲੀ ਪਰਿਵਾਰ ਅ, ਅਕਾਲੀ ਦਲ ਅਤੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਸਮੁੱਚੀ ਪੰਚਾਇਤ ਜਿਹੜੀ ਆ ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ। ਸੋ ਮੈਂ ਜਿਹੜੇ ਜਿਹੜੇ ਵੀ ਅੱਜ ਸ਼ਾਮਲ ਹੋਏ ਨੇ, ਉਹਨਾਂ ਸਾਰਿਆਂ ਨੂੰ ਪਾਰਟੀ ਦੇ ਵਿੱਚ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਮਿਲੇਗਾ। ਤੇ ਮੈਂ ਉਹਨਾਂ ਨੂੰ ਇਹ ਵੀ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਪਿੰਡ ਦਾ ਵਿਕਾਸ ਕਰਨਾ, ਕਿਉਂਕਿ ਪਿੰਡ ਦੇ ਜਿਹੜੇ ਪਹਿਲਾਂ ਵਿਕਾਸ ਹੋਣੋਂ ਬੜੇ ਪਛੜੇ ਆ, ਔਰ ਸੋ ਵਿਕਾਸ ਤਦ ਹੀ ਹੋਣਾ ਵਾ, ਸਾਰੇ ਰਲ ਮਿਲ ਕੇ ਜਿਹੜਾ ਵਾ ਇਹ ਹੰਭਲਾ ਮਾਰਾਂਗੇ। ਤੇ ਮੈਂ ਜੋ ਮੇਰੇ ਲਾਇਕ ਸੇਵਾ ਵਾ ਮੈਂ ਕਰਾਂਗਾ, ਜੋ ਪਿੰਡ ਦੇ ਅ, ਸਾਰੇ ਮੋਹਤਬਰਾਂ ਨੇ ਅ, ਰਲ ਮਿਲ ਕੇ ਕਰਨਾ, ਉਹਨਾਂ ਨੂੰ ਵੀ ਆਪਣੀ ਡਿਊਟੀ ਜਿਹੜੀ ਆ ਨਿਭਾਉਣੀ ਚਾਹੀਦੀ ਤਾਂ ਕਿ ਆਪਾਂ ਪੰਜਵੜ ਜਿਹੜਾ ਪਿੰਡ ਆ ਪਛੜਿਆ, ਇਹਨੂੰ ਵਿਕਾਸ ਦੀਆਂ ਲੀਹਾਂ ਤੇ ਤੋਰ ਸਕੀਏ।
ਪਾਰਟੀ ਸ਼ਾਮਲ ਹੋਏ ਜੀ ਤੇ ਕਿਸ ਤਰ੍ਹਾਂ ਦਾ ਅੱਜ ਤੁਹਾਨੂੰ ਲੱਗ ਰਿਹਾ ਜੀ ਪਾਰਟੀ ਸ਼ਾਮਲ ਹੋ?
ਅਸੀਂ ਅਕਾਲੀ ਦਲ ਦੇ ਵਿੱਚ ਹੀ ਜੀ ਪਹਿਲੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਹਿਲੇ ਹੀ ਮੈਂ ਧੰਨਵਾਦ ਕਰਦਾ ਜੀ ਆਪਣੇ ਪਿੰਡ ਦਾ, ਤਿੰਨ ਵਜੇ ਤੋਂ ਲੈ ਕੇ ਬੈਠੇ ਆ ਵੀਰ, ਐਮਐਲਏ ਸਾਹਿਬ ਦੀ ਵੇਟ ਕਰ ਰਹੇ ਸੀ। ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ। ਤੇ ਸਾਨੂੰ ਜ਼ਿਆਦਾ ਪਾਣੀ ਦੀ ਸਮੱਸਿਆ ਜੀ, ਸਾਡੇ ਚਾਰ ਮਹੀਨੇ ਤੋਂ ਘਿਰਿਆ ਰਿਹਾ ਸੀ ਗੁਰਦੁਆਰਾ ਸਾਹਿਬ, ਲੋਕੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਜਾਇਆ ਜਾਂਦਾ। ਸਾਡੇ ਪਾਣੀ ਦੀ ਬਹੁਤ ਸਮੱਸਿਆ। ਬਾਕੀ ਐਮਐਲਏ ਸਾਹਿਬ ਦੇ ਅਗਾੜੀ ਇਹੋ ਅਰਜ਼ ਕਰਦੇ ਆ ਵੀ ਸਾਨੂੰ ਪਿੰਡ ਦਾ ਪਾਣੀ ਦਾ ਨਿਕਾਸ ਕੀਤਾ ਜਾਵੇ ਤੇ ਦੂਸਰਾ ਜੋ ਗਲੀਆਂ ਨਾਲੀਆਂ ਦਾ ਰਹਿੰਦਾ ਕੁਝ ਉਹ ਕੀਤਾ ਜਾਵੇ। ਹੋਰ ਕਈ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਕਮਰੇ ਨਹੀਂ ਹਨ, ਛੱਤਾਂ ਬਾਲਿਆਂ ਦੀਆਂ ਮਾੜੀਆਂ ਛੱਤਾਂ ਨੇ, ਉਹਨਾਂ ਦੇ ਵੀ ਕਮਰੇ ਪਵਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੱਗਦਾ ਵਾ ਕਿ ਐਮਐਲਏ ਸਾਹਿਬ ਕੰਮ ਕਰਨਗੇ, ਜਿੱਦਾਂ ਬਾਕੀ ਪਿੰਡਾਂ 'ਚ ਵੀ ਕੰਮ ਹੋ ਰਿਹਾ ਵਾ ਕਿ ਤਾਂ?
ਸਾਨੂੰ ਪੂਰਾ ਵਿਸ਼ਵਾਸ ਹੈ ਜੀ, ਅਸੀਂ ਇਸੇ ਕਰਕੇ ਹੀ ਇਹਨਾਂ ਦੇ ਨਾਲ ਜੁੜ ਗਏ ਹਾਂ ਕਿ ਸਾਡੇ ਪੂਰੇ ਕੰਮ ਕਰਨਗੇ।
ਹੂੰ। ਠੀਕ ਹੈ ਜੀ, ਓਕੇ। ਹੂੰ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਸੋਹਲ ਸਾਹਿਬ ਦਾ ਜੀ, ਜਿਨ੍ਹਾਂ ਨੇ ਟਾਈਮ ਚੋਂ ਕੱਢ ਕੇ ਅੱਜ ਪੰਜਵੜ ਕਲਾਂ ਦੇ ਵਿੱਚ ਪੰਚਾਇਤ ਨੂੰ ਆਪਣੇ ਨਾਲ ਤੋਰਨ ਦਾ ਵਿਸ਼ਵਾਸ ਦਿਵਾਇਆ ਕਿ ਜਿਹੜੇ ਰਹਿੰਦੇ ਕੰਮ ਹੈ ਮੈਂ ਪਹਿਲ ਦੇ ਆਧਾਰ ਤੇ ਪੰਜਵੜ ਦੇ ਕਰਾਂਗਾ। ਸਾਨੂੰ ਵੀ ਆਸ ਹੈ ਕਿ ਡਾਕਟਰ ਸਾਹਿਬ ਨੇ ਬਹੁਤ ਜਿਸ ਤਰ੍ਹਾਂ ਇਹਨਾਂ ਨੇ ਡਿਊਟੀ ਦੇ ਦੌਰਾਨ ਇਮਾਨਦਾਰੀ ਦੇ ਨਾਲ ਕੰਮ ਕੀਤੇ ਨੇ, ਇਸੇ ਤਰ੍ਹਾਂ ਪੰਚਾਇਤ ਦੇ ਨਾਲ ਵੀ ਇਹਨਾਂ ਦਾ ਸਹਿਯੋਗ ਰਹੂਗਾ। ਜਿਹੜੇ ਆਉਣ ਵਾਲੇ ਆ ਗ੍ਰਾਂਟਾਂ ਦਾ ਵੀ ਆ, ਜੋ ਵੀ ਕੰਮ ਰਹਿੰਦੇ ਆ ਇਹਨਾਂ ਨੂੰ ਦੱਸੇ ਆ, ਇਹ ਆਂਦੇ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਪਿੰਡ ਦੇ ਕਿਹੜੇ ਕਿਹੜੇ ਕੰਮ ਰਹਿੰਦੇ ਜਿਹੜੇ ਵਿਕਾਸ ਹੋਣ ਵਾਲਾ ਜਿਹੜਾ ਵੀ?
ਮੇਨ ਜ਼ਿਆਦਾ ਪਾਣੀ ਦੇ ਨਿਕਾਸ ਦੀ ਹੈਗੀ ਹੈ, ਜਿਨ੍ਹਾਂ ਨੇ ਮੌਕਾ ਵੀ ਵੇਖਿਆ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ, ਇਹਨਾਂ ਨੇ ਇਹੋ ਕਿਹਾ ਸੀ ਕਿ ਪੰਚਾਇਤ ਨਵੀਂ ਬਣੂਗੀ, ਉਹਦੇ ਵਿੱਚ ਪਹਿਲ ਦੇ ਆਧਾਰ ਤੇ ਆਪਾਂ ਜਿਹੜਾ ਵਾ ਅ, ਪਾਣੀ ਦੇ ਵਿਕਾਸ ਵਾਸਤੇ ਜਿਹੜਾ ਵਾ ਉਹ ਕੀਤਾ ਜਾਊਗਾ।
ਕੀ ਹੁਣ ਤੁਸੀਂ ਅੱਜ ਜੁੜੇ ਜੇ, ਪੂਰੀ ਪੰਚਾਇਤ ਜੁੜੀ ਆ, ਘੱਟੋ ਘੱਟ ਚਾਲੀ ਪੰਜਾਹ ਪਰਿਵਾਰ ਵੀ ਜੁੜੇ ਹੋਏ ਆ, ਕੀ ਲੱਗਦਾ ਵਾ ਕਿ ਐਮਐਲਏ ਸਾਹਿਬ ਪੂਰਾ ਕੰਮ ਕਰਵਾਉਣਗੇ, ਵਿਸ਼ਵਾਸ ਹੈ?
ਨਹੀਂ, ਵਿਸ਼ਵਾਸ ਇਹਨਾਂ ਨੇ ਆਏ ਸੀ ਜੀ ਸਾਡੇ ਉਦੋਂ, ਚਲੋ ਅਸੀਂ ਉਦੋਂ ਆਪੋਜੀਸ਼ਨ ਵੀ ਆਪ ਤੁਰ ਕੇ ਪਹਿਲੇ ਐਮਐਲਏ ਸਾਹਿਬ ਵੇਖੇ ਜਿਨ੍ਹਾਂ ਨੇ ਪੂਰਾ ਪਿੰਡ ਦਾ ਦੌਰਾ ਜਿਹੜਾ ਵਾ ਪੈਦਲ ਤੁਰ ਕੇ ਵੇਖ ਕੇ ਸਰਵੇ ਕੀਤਾ ਜੀ। ਉਹਨਾਂ ਨੂੰ ਕੱਲੀ ਕੱਲੀ ਗਲੀ ਦਾ ਨਾਲੀਆਂ ਦਾ ਪਤਾ ਹੀ ਹੈ। ਹੁਣ ਤੇ ਉਹਨਾਂ ਨੂੰ ਦੱਸਣ ਦੀ ਵੀ ਲੋੜ ਨਹੀਂ, ਸਾਨੂੰ ਤੇ ਉਹਨਾਂ ਨੂੰ ਆਪ ਪਤਾ ਜੀ। ਪੂਰਾ ਯਕੀਨ ਵੀ ਹੈ ਤੇ ਆਸ ਵੀ ਹੈਗੀ ਜਿਹੜਾ ਸਾਡੇ ਇਸ ਤਰ੍ਹਾਂ ਪੰਚਾਇਤ ਨੂੰ ਨਾਲ ਲੈ ਕੇ ਤੁਰਨਗੇ ਤੇ ਮੋਢੇ ਨਾਲ ਮੋਢਾ ਲੈ ਕੇ। ਧੰਨਵਾਦ ਕਰਦੇ ਹਾਂ ਜੀ।
ਓਕੇ।